ਇਸ ਧਰਮ ਦਾ ਪ੍ਰਚਾਰ ਨਹੀਂ ਹੁੰਦਾ ਹੈ, ਇਸ ਕਰਕੇ ਇਹਨੂੰ ਨਵਾਂ ਕਿਹਾ, ਹਰ ਵਾਰ ਨਵਾਂ ਹੀ ਹੁੰਦਾ ਹੈ, ਪ੍ਰਚਾਰ ਨਹੀਂ ਨਾ ਹੁੰਦਾ ਇਹਦਾ। ਸਾਹਿਬ ਮੇਰਾ ਨੀਤ ਨਵਾਂ ਤਾਂ ਹੀ ਕਿਹਾ ਹੋਇਆ ਹੈ। ਕਹਾਣੀ ਵਾਲਾ, ਸਾਖੀ ਵਾਲਾ ਧਰਮ ਨੀਤ ਨਵਾਂ ਨਹੀਂ ਹੁੰਦਾ, ਬਸ ਨੀਤ ਨਵਾਂ ਇਹੀ ਹੁੰਦਾ, ਸ਼ਬਦ ਵਿਚਾਰ ਨੀਤ ਨਵਾਂ ਹੀ ਹੁੰਦਾ। ਪ੍ਰਚਾਰ ਤਾਂ ਤਾਂ ਹੋਵੇ ਜੇ ਕਿਸੇ ਨੂੰ ਗਿਆਨ ਹੋਵੇ, ਜਾਂ ਗਿਆਨ ਲੁਪਤ ਹੋ ਗਿਆ ਇਹਦਾ ਪ੍ਰਚਾਰ ਕਿੱਥੋਂ ਹੋਣਾ? ਪ੍ਰਚਾਰ ਬੰਦ ਹੋ ਗਿਆ। ਅੱਜ ਗੁਰਮਤਿ ਦਾ ਪ੍ਰਚਾਰ ਬੰਦ ਹੋਇਆ ਹੋਇਆ ਤਾਂ ਹੀ ਹੈ, ਇਹਦਾ ਗਿਆਨ ਨਹੀਂ ਹੈ ਕਿਸੇ ਨੂੰ। ਗੁਰਬਾਣੀ ਸਾਡੇ ਕੋਲ ਹੋਣੀ ਹੋਰ ਗੱਲ ਹੈ, ਗੁਰਬਾਣੀ ਦੀ ਸਮਝ ਹੋਣੀ ਹੋਰ ਗੱਲ ਹੈ। ਇਸ ਕਰਕੇ ਇਹ ਜਿਹੀ ਬਾਣੀ, ਇਹ ਜਿਹਾ ਗਿਆਨ ਗ੍ਰੰਥਾਂ ਦੇ ਵਿੱਚ ਉਦੋਂ ਵੀ ਸੀ, ਕਬੀਰ ਵੇਲੇ ਮਗਰ ਪਿਆ ਸੀ ਜਿਹੜਾ, ਉਹਨੇ ਪੜ੍ਹ ਲਿਆ, ਉਹਨੂੰ ਸਮਝ ਆ ਗਈ। ਜਿਨ੍ਹਾਂ ਦੇ ਕੋਲ ਸੀ ਉਹਨਾਂ ਨੂੰ ਸਮਝ ਨਹੀਂ ਆਈ। ਫਰਕ ਸਿਰਫ ਇੰਨਾ, ਜਿਨ੍ਹਾਂ ਦੇ ਕੋਲ ਪਿਆ ਸੀ ਉਹਨਾਂ ਨੂੰ ਸਮਝ ਨਹੀਂ ਆਈ, ਕਬੀਰ ਨੂੰ ਸਮਝ ਆ ਗਈ। ਬੁੱਧੀ ਤੇਜ਼ ਸੀ, ਸਮਝ ਜ਼ਿਆਦਾ ਸੀ, ਕਬੀਰ ਸੀ, ਸੈਂਸਿਟਿਵ ਸੀ, ਜ਼ਿਆਦਾ ਗਿਆਨ ਸੀ, ਉਹਨੂੰ ਪੜ੍ਹਾਈ ਦਾ ਵੀ ਲੋੜ ਸੀ, ਉਹਨੂੰ ਸਮਝ ਆ ਗਈ।
ਲੋੜ ਸੀ।
ਉਹਨੇ ਸ਼ਰਤਾਂ ਪੂਰੀਆਂ ਕਰਤੀਆਂ। ਗੁਰਬਾਣੀ 'ਚ ਕੋਈ ਸ਼ਰਤਾਂ ਨਹੀਂ, ਜਿਹੜਾ ਪੂਰੀਆਂ ਕਰਦਾ ਚਲਾ ਜਾਊ ਉਹਨੂੰ ਸਮਝ ਆ ਜਾਂਦੀ। ਗੁਰਬਾਣੀ ਵੀ ਸ਼ਰਤਾਂ ਨੇ, ਜਿਹੜਾ ਨਾਲ ਦੀ ਨਾਲ ਸ਼ਰਤ ਪੂਰੀ ਕਰੂ, ਨਾਲ ਦੀ ਨਾਲ ਪੌੜੀ ਚੜ੍ਹੀ ਜਾਂਦਾ। ਜੇ ਸ਼ਰਤ ਨਹੀਂ ਪੂਰੀ ਕਰਦਾ ਫਿਰ ਇਹਦੀ ਸਮਝ ਨਹੀਂ ਆਉਂਦੀ। ਮੰਨੇ ਕੀ ਗਤ ਕਹੀ ਨਾ ਜਾਏ, ਜਾਂ ਮੰਨੇ ਮਾਰਗ ਠਾਕ ਨਾ ਪਾਏ। ਜੇ ਮੰਨੂਗਾ ਫਿਰ ਰਸਤੇ 'ਚ ਰੁਕਾਵਟ ਨਹੀਂ ਆਉਂਦੀ, ਜਿੱਥੇ ਮੰਨਣ ਤੇ ਹਟ ਗਿਆ ਉੱਥੇ ਪੌੜੀ ਗਾਹਾਂ ਵਾਲੀ ਨਹੀਂ ਫਿਰ ਚੜ੍ਹਦਾ, ਉੱਥੇ ਖੜ ਜਾਂਦਾ, ਫਿਰ ਨਹੀਂ ਸਮਝ ਆਉਂਦੀ ਇਹਦੀ। ਇਹ ਸ਼ਰਤ ਹੈ, ਮੰਨੇ ਮਾਰਗ ਠਾਕ ਨਾ ਪਾਏ ਤਾਂ ਸ਼ਰਤ ਹੈ ਸਿੱਧੀ। ਜੇ ਮੰਨੂਗਾ ਗੁਰਬਾਣੀ ਨੂੰ ਤਾਂ ਰਸਤੇ 'ਚ ਰੁਕਾਵਟ ਨਹੀਂ, ਨਹੀਂ ਉੱਥੇ ਬ੍ਰੇਕ ਲੱਗ ਲੱਗੇ ਹੋਏ ਨੇ। ਬ੍ਰੇਕ ਕਾਹਦੇ ਲੱਗੇ ਨੇ? ਪ੍ਰਚਾਰਕਾਂ ਨੂੰ ਮੰਨਦਾ ਕੋਈ ਨਹੀਂ ਨਾ, ਮੰਨ ਕੇ ਨਹੀਂ ਚੱਲਿਆ ਹੋਇਆ ਗੁਰਬਾਣੀ ਨੂੰ, ਮੰਨੇ ਤੇ ਬਿਨਾਂ ਇਹਦਾ ਗਿਆਨ ਗਾਹਾਂ ਨਹੀਂ ਹੁੰਦਾ, ਇਹਦੀ ਸਮਝ ਨਹੀਂ ਆਉਂਦੀ, ਆਏ ਨਹੀਂ ਸਕਦੀ ਸਮਝ। ਮੰਨਣ ਦੇ ਨਾਲੇ ਆਕਾਰ ਬੜਾ ਹੁੰਦਾ ਭਾਂਡੇ ਦਾ, ਮਨ ਸਾਫ਼ ਹੁੰਦਾ, ਨਿਰਮਲ ਹੁੰਦਾ ਤਾਂ ਉਹਦੀ ਸਮਝ ਆਉਂਦੀ ਹੈ। ਬੁੱਧ ਨਿਰਮਲ ਹੁੰਦੀ ਹੈ ਤਾਂ ਸਮਝ ਆਉਂਦੀ ਹੈ। ਹਾਂ, ਅਚਰਜ ਇੱਕ ਸੁਣਾ ਰੇ ਪੰਡਿਆ, ਬਿਸਮਾਦ ਹੋ ਗਿਆ ਕਬੀਰ ਨੂੰ ਵੀ ਇਹ ਕੀ ਹੋ ਗਿਆ, ਇਹ ਕੀ ਹੋ ਗਿਆ?
ਅਬ ਕਿਛ ਕਹਿਣ ਨਾ ਜਾਈ।
ਕਹਿੰਦਾ ਪੰਡਿਆ ਤੈਨੂੰ ਇੱਕ ਬਿਸਮਾਦ ਦੀ ਗੱਲ ਦੱਸਾਂ, ਹੈਰਾਨੀ ਦੀ ਗੱਲ ਦੱਸਾਂ, ਬਈ ਗੱਲ ਦੱਸਣ ਤੇ ਦੱਸਿਓ ਨਹੀਂ ਜਾ ਸਕਦੀ, ਦੱਸਾਂ ਕੀ, ਦੱਸਣ ਤੇ ਪਰੇ ਗੱਲ ਹੈ। ਹੁਣ ਆਹ ਗੱਲ ਲਿਖੀ ਹੋਈ ਹੈ ਬਈ ਬੋਲਣ ਤੇ ਪਰੇ ਹੈ, ਅਬ ਕੁਝ ਕਹਿਣਾ ਨਾ
ਜਾਈ।
ਜਾਈ।
ਕਹਿਣ ਨਾ ਜਾਈ, ਕਹਿਣ ਸੁਣਨ ਤੇ ਪਰੇ ਦੀ ਗੱਲ ਹੋ ਗਈ। ਸੁਣ ਨਰ
ਸੁਰ ਨਰ ਗਣ ਗੰਧਰਵ ਜਿਨ ਮੋਹੇ, ਤ੍ਰਿਭ
ਸੁਰ ਨਰ ਗਣ ਗੰਧਰਵ ਜੀ ਨੇ ਮੋਹੇ ਹੋਏ ਨੇ ਨਾ, ਮੋਹ ਦੇ ਜਾਲ 'ਚ ਫਸਾਏ ਨੇ ਸੰਸਾਰ 'ਚ, ਮੋਹ ਫਾਸ ਵਿੱਚ ਜਿਹਨੇ ਪਾਏ ਹੋਏ ਨੇ ਸਾਰੇ।
ਤ੍ਰਿਭਵਨ ਮੇਖਲੀ ਲਾਈ।
ਆ ਤਿੰਨੇ ਭਵਨਾਂ ਨੂੰ ਆਪਣੇ ਨੱਥ ਪਾ ਕੇ ਕਾਬੂ 'ਚ ਕੀਤਾ ਹੋਇਆ। ਮੇਖਲੀ ਕਹਿੰਦੇ ਨੇ ਤੜਾਗੀ ਨੂੰ, ਅਸਲ 'ਚ ਨੱਥ ਨੂੰ ਕਿਹਾ ਹੈ ਮੇਖਲੀ, ਜਿਹੜੀ ਨੱਥ ਨੱਕ ਨੱਥ ਖਸਮਤ। ਤਿੰਨੇ ਭਵਨਾਂ ਦੇ ਜੀ ਆਪਣੇ ਕਾਬੂ 'ਚ ਫਿਰ ਰੱਖੇ ਹੋਏ ਨੇ।
ਮੋਹ ਚ ਫਸਾ ਕੇ ਫਿਰ ਆਪਣੇ ਕਾਬੂ 'ਚ ਰੱਖੇ ਨੇ। ਤ੍ਰਿਭਵਨ ਮੇਖਲੀ ਲਾਈ।
ਲਾਈ। ਰਾਜਾ ਰਾਮ ਅਨਹਦ ਕਿੰਗੁਰੀ ਬਾਜੈ।
ਉਹ ਰਾਜਾ ਰਾਮ ਦੀ ਅਨਹਦ ਕਿੰਗਰੀ ਬਾਜੇ, ਕਿੰਗਰੀ ਹੁਕਮ ਹੈ, ਉਹ ਹੁਕਮ ਨੇ ਵਾਚ ਕੀਤੇ ਨੇ। ਉਹ ਕਿੰਗਰੀ ਮੇਰੇ ਅੰਦਰ ਵੱਜਦੀ ਹੈ, ਮੈਨੂੰ ਸੁਣਦੀ ਹੈ। ਉਹ ਕਿੰਗਰੀ ਸਰਵ ਵਿਆਪੀ ਮੈਨੂੰ ਸੁਣਨ ਲੱਗੀ। ਹੁਕਮ ਬੁੱਝ ਲਿਆ ਨਾ, ਹੁਕਮ ਸੁਣਨ ਲੱਗ ਗਿਆ। ਉਹ ਹੁਕਮ ਸੁਣਨ ਲੱਗ ਗਿਆ, ਸ਼ਬਦ ਗੁਰੂ ਪ੍ਰਗਟ ਹੋ ਗਿਆ ਅੰਦਰ।
ਰਾਜਾ ਰਾਮ ਅਨਹਦ ਕਿੰਗੁਰੀ ਬਾਜੈ।
ਕਿੰਗਰੀ ਬਾਜਾ ਵੱਜਦੀ ਹੈ, ਮੈਨੂੰ ਸੁਣਦੀ ਹੈ। ਵੱਜਦੀ ਸਾਰਿਆਂ ਦੇ, ਸੁਣਦੀ ਹੈ ਨਹੀਂ। ਕਿਉਂ ਨਹੀਂ ਸੁਣਦੀ ਸਾਰਿਆਂ ਨੂੰ? ਜਿੰਨਾ ਚਿਰ ਰਾਜਮਾਲ ਮਨ ਸ਼ੋਰ ਹੈ, ਮਾਇਆ ਦਾ ਸ਼ੋਰ ਹੈ, ਜਿੰਨਾ ਚਿਰ ਅੰਦਰ ਓਨਾ ਚਿਰ ਨਹੀਂ ਸੁਣਦੀ। ਜਿੱਥੇ ਜ਼ਿਆਦਾ ਰੌਲਾ ਪੈਂਦਾ ਹੋਵੇ ਉੱਥੇ ਘੜੀ ਦੀ ਟਿਕ ਟਿਕ ਨਹੀਂ ਸੁਣਦੀ। ਦਿਨ ਨੂੰ ਤਾਂ ਓਮ ਨਹੀਂ ਸੁਣਦੀ, ਚਾਹੇ ਸ਼ਾਂਤੀ ਵੀ ਹੋਵੇ। ਉਹ ਘੜੀ ਦੀ ਟਿਕ ਟਿਕ ਤਾਂ ਤਾਂ ਸੁਣਦੀ ਹੈ ਜਦੋਂ ਬਿਲਕੁਲ ਸ਼ਾਂਤੀ ਹੋ ਜਾਏ। ਉਹ ਤਾਂ ਘੜੀ ਦੀ ਟਿਕ ਟਿਕ ਜਿੰਨੀ ਆਵਾਜ਼ ਹੈ। ਜਿਵੇਂ ਆਪਣੇ ਸਰੀਰ ਦੇ ਵਿੱਚ ਚੱਲਦੀਆਂ ਨੇ ਆਵਾਜ਼ਾਂ, ਨਬਜ਼ ਦੀ ਆਵਾਜ਼ ਆ ਜਾਵੇ ਕਿਸੇ ਨੂੰ। ਜੋਗੀ ਇਹੀ ਸੁਣਦੇ ਸੀ, ਹੋਰ ਕੁਝ ਨਹੀਂ ਸੀ, ਆਪਣੇ ਸਰੀਰ ਦੀਆਂ ਆਵਾਜ਼ਾਂ। ਇਹ ਵੀ ਦਿਨ ਨੂੰ ਨਹੀਂ ਸੁਣਦੀ ਆਮ ਆਦਮੀ, ਇਹ ਵੀ ਧਿਆਨ ਨਾਲ ਸੁਣਦੀ ਹੈ। ਭਾਈ ਤੱਕ ਤੱਕ ਤਾਂ ਜੋਗੀਆਂ ਦਾ ਇਹ ਉਦੋਂ ਵੀ ਗਾਹਾਂ ਦੀ ਗੱਲ ਹੈ। ਸਰੀਰ ਤੋਂ ਹਟ ਕੇ ਸਰੀਰ ਦੀਆਂ ਆਵਾਜ਼ਾਂ ਨੇ ਨਾ, ਇਹ ਤੋਂ ਗਾਹਾਂ ਫਿਰ ਉਹ ਇਹ ਉਹਨਾਂ ਸੁਣ ਲਓ, ਇਹਨਾਂ 'ਚ ਵੀ ਧਿਆਨ ਹਟ ਜੇ। ਇਹ ਤਿਰਕੁਟੀ 'ਚ ਬੈਠੇ ਤੇ ਸੁਣਦੀਆਂ ਨੇ, ਦਿਮਾਗ ਦੇ ਨਾਲ ਜੁੜੇ ਤੇ ਸੁਣਦੀਆਂ ਨੇ ਸਰੀਰ ਦੀਆਂ ਆਵਾਜ਼ਾਂ। ਜਾਂ ਦਿਮਾਗ ਛੱਡ ਜਾਵੇ ਫਿਰ ਉਹ ਆਵਾਜ਼ ਸੁਣਦੀ ਹੈ।